ਬਲਵੰਤ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ ਜੀ ਤੁਹਾਨੂੰ?
ਅਸੀਂ ਇਹ ਕਹਿੰਦੇ ਵੀ ਪਿੰਡ ਦਾ ਬਹੁਤ ਸਹਿਯੋਗ ਹੈ ਜੀ, NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੇਲੇ ਨੂੰ।
ਆਪਣਾ ਪੂਰਾ ਨਾਮ ਹੀ ਲੈ ਦਿਓ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ, ਮੈਂਬਰ ਪੰਚਾਇਤ ਆ ਪਿੰਡ ਮੁਦੋਵਾਲ।
ਕੀ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਮੇਲੇ ਦੇ ਪਾਸ ਵੀ ਬਹੁਤ ਵਧੀਆ ਸਹਿਯੋਗ ਦੇ ਰਹੇ ਆ ਸਾਰੇ ਭਰਾ ਪਿੰਡ ਦੇ, ਨਗਰ ਸਾਰਾ ਲਾਗੇ ਲਾਗੇ ਸਾਰੇ ਪਿੰਡ, ਤਿੰਨ ਚਾਰ ਪਿੰਡ ਆ, ਬਾਬੂ ਵਾਲਾ, ਖਾਨਪੁਰਾ, ਤਾਜਪੁਰਾ ਜੀ, ਸਾਰੇ ਸਹਿਯੋਗ ਦੇ ਨਾਲ ਹੋ ਰਿਹਾ ਜੀ ਮੇਲਾ ਜੀ।
NRI ਭਰਾਵਾਂ ਦਾ ਵੀ ਸਹਿਯੋਗ ਰਿਹਾ?
ਹਾਂਜੀ, ਬਹੁਤ ਜ਼ਿਆਦਾ ਹੈ ਜੀ ਉਹਨਾਂ ਦਾ, ਉਹਨਾਂ ਦੇ ਸਿਰ ਤੇ ਸਾਰਾ ਕੁਝ ਚੱਲਦਾ ਜੀ।
ਤੇ ਗ੍ਰਾਮ ਪੰਚਾਇਤ ਦਾ ਵੀ ਸਹਿਯੋਗ?
ਹਾਂਜੀ, ਸਾਰਾ ਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਇਹ ਕਹਿੰਦੇ ਆ ਵੀ ਜੁੜੋ ਨਾਲ ਸਾਰੇ, ਨਸ਼ਿਆਂ ਤੋਂ ਦੂਰ ਰਹੋ ਜੀ, ਬਸ ਇਹ ਸੁਨੇਹਾ ਦਿੰਦੇ ਆ।
ਤੇ ਸੰਗਤਾਂ ਵਾਸਤੇ ਲੰਗਰ ਦਾ ਕੀ ਕੀ ਪ੍ਰਬੰਧ ਹੈ?
ਆਪਣੇ ਲੰਗਰ ਚੱਲ ਰਹੇ ਆ ਜੀ, ਹੁਣ ਆਈਸਕ੍ਰੀਮ ਲੱਗੀ ਆ, ਪਕੌੜੇ ਆ, ਨਿਊਡਲ ਆ, ਹੁਣ ਦਾਲ ਫੁਲਕਾ ਚੱਲ ਜਾਣਾ ਜੀ ਬਸ।
ਕਿਹੜੇ ਪਿੰਡ 'ਚ ਮੇਲਾ ਲੱਗਿਆ, ਕਿਹੜਾ ਜ਼ਿਲ੍ਹਾ ਪੈਂਦਾ ਨਾਲ ਦੇ ਨਾਲ ਤੇ ਆਪਣਾ ਨਾਮ
ਇਹ ਪਿੰਡ ਮੁਦੋਵਾਲ ਹੈ ਜੀ, ਜ਼ਿਲ੍ਹਾ ਕਪੂਰਥਲਾ, ਜਗ੍ਹਾ ਬਾਬਾ ਪੀਰ ਖਾਕੀ ਸ਼ਾਹ ਜੀ।
ਦਰਬਾਰ ਦਾ ਨਾਮ ਲੈ ਲਿਓ।
ਖਾਕੀ ਸ਼ਾਹ ਪੀਰ ਬਾਬਾ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਭਾਜੀ, ਕੀ ਨਾਮ ਜੀ?
ਆਪਣਾ ਨਾਮ ਜੀ ਮੰਗਾ।
ਅੱਜ ਮੇਲੇ ਦੀ ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ?
ਬਹੁਤ ਜ਼ਿਆਦਾ ਖੁਸ਼ੀ ਖੁਸ਼ੀ ਆ ਜੀ।
ਇਸ ਦਰਬਾਰ ਨਾਲ ਜੁੜੇ ਤੁਹਾਨੂੰ ਕਿੰਨੇ ਕੁ ਸਾਲ ਹੋ ਚੁੱਕੇ ਆ?
ਇਹ ਸਾਡੇ ਪੜਦਾਦਿਆਂ ਤੋਂ ਸ਼ੁਰੂ ਹੋਇਆ ਜੀ। ਸਾਨੂੰ ਤੇ ਅਸੀਂ ਤੇ ਉਦੋਂ ਜੰਮੇ ਵੀ ਨਹੀਂ ਸੀ ਜਦੋਂ ਦਾ ਇਹ ਮੇਲਾ ਚੱਲਣ ਡਿਆ ਜੀ। ਤੇ ਬਾਕੀ ਇਹ ਸੁਣਿਆ ਹੋਇਆ ਵੀ 500 ਸਾਲ ਪੁਰਾਣਾ ਜਿਹੜਾ ਸਾਡਾ ਇਤਿਹਾਸ ਆ ਸਾਡੇ ਪਿੰਡ ਦਾ, ਵੀ ਸਾਡਾ ਪਿੰਡ ਦਾ ਮੋਢੀ ਸਾਡਾ ਬਾਬਾ ਖਾਕੀ ਸ਼ਾਹ ਹੈ ਸਾਨੂੰ ਵਸਾਉਣ ਵਾਲਾ।
ਜਿਹੜੇ ਵੀ ਦਰਬਾਰ ਤੇ ਆਉਂਦੇ ਆ, ਸੁਣਿਆ ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ, ਝੋਲੀਆਂ ਭਰਦੇ ਆ ਜੀ ਸਾਰੇ।
ਤੇ ਲੋਕੀ ਇੱਥੇ ਬਾਹਰ ਜਾ ਕੇ ਵੀ ਐਨਆਰਆਈ ਬਣ ਗਏ।
ਬਿਲਕੁਲ ਬਿਲਕੁਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਐਨਆਰਆਈ ਭਰਾਵਾਂ ਨੂੰ?
ਐਨਆਰਆਈ ਭਰਾਵਾਂ ਦਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਹੁਤ ਸਾਡੀ ਮਦਦ ਕਰਦੇ ਆ। ਨਾਲ ਉਹਨਾਂ ਦਾ ਇੰਨੀ ਮੰਨਤਾ ਆ ਵੀ ਸਾਡੇ ਤੋਂ ਵੀ ਜ਼ਿਆਦਾ ਹੈ ਜੀ।
ਠੀਕ ਹੈ, ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ?
ਗ੍ਰਾਮ ਪੰਚਾਇਤ ਦਾ ਜੀ ਸਾਡੇ ਨਾਲ ਪੂਰਾ ਸਹਿਯੋਗ ਹੈ ਜੀ। ਸਰਪੰਚ ਸਾਹਿਬ ਸਾਡੇ ਨਾਲ ਤੁਰਦੇ ਆ, ਮੈਂਬਰ ਪੰਚਾਇਤ ਵੀ ਸਾਰੀ ਸਾਡੇ ਨਾਲ ਤੁਰਦੀ ਆ ਜੀ।
kapurthala 24 ਦੇ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੋ ਕਹਿਣਾ ਚਾਹੀਦਾ ਵੀ ਆਪਣੇ ਮੇਲੇ ਦੀਆਂ, ਕਪੂਰਥਲੇ ਜ਼ਿਲ੍ਹੇ 'ਚ ਜਿੰਨੇ ਵੀ ਮੇਲੇ ਲੱਗਦੇ ਆ, ਉਹਨਾਂ ਦਾ ਸਹਿਯੋਗ ਕਰੋ, ਨਾਲ ਉਹਨਾਂ ਨੂੰ ਆਉਂਗੇ ਤੁਸੀਂ ਤੇ ਮੇਲੇ ਤਾਂ ਹੀ ਸੱਜਦੇ ਆ ਜੀ।
ਠੀਕ ਹੈ ਜੀ। ਹਾਂਜੀ ਭਾਈ, ਜੈ ਮਾਤਾ ਦੀ।
ਜੈ ਮਾਤਾ ਦੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕੀ ਮਹਿਸੂਸ ਹੋ ਰਿਹਾ ਹੈ ਇਸ ਦਿਨ?
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਆ। ਬਾਬੇ ਦਾ ਸਾਲਾਨਾ ਮੇਲਾ ਤੇ ਆ ਰਿਹਾ, ਬਹੁਤ ਖੁਸ਼ੀ ਹੈ ਜੀ।
ਤੇ ਪਿੰਡ 'ਚ ਜਿਹੜਾ ਮੇਲਾ ਹੋ ਰਿਹਾ, ਪਿੰਡ ਦਾ ਨਾਂ ਦੱਸ ਦਿਓ, ਜ਼ਿਲ੍ਹੇ ਦਾ ਨਾਂ ਦੱਸ ਦਿਓ।
ਇਹ ਪਿੰਡ ਮੁਦੋਵਾਲ ਹੈ ਜੀ, ਪੀਰ ਬਾਬਾ ਖਾਕੀ ਸ਼ਾਹ ਦੀ ਦਰਗਾਹ ਹੈ ਜੀ, ਜ਼ਿਲ੍ਹਾ ਕਪੂਰਥਲਾ ਜੀ।
ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਮੇਲਾ?
ਇਹ ਕੋਈ ਸਾਡੇ ਪਿਓ ਦਾਦੇ ਤੋਂ ਆਉਂਦਾ ਜੀ, ਕੋਈ ਕਹਿ ਸਕਦੇ ਆ ਵੀ 60 65 ਸਾਲ ਹੋ ਗਏ ਜੀ।
ਅੱਜ ਮੌਸਮ ਵੀ ਬਣਿਆ ਹੈ ਥੋੜੇ ਦੂਜੇ ਤਰ੍ਹਾਂ ਦਾ, ਪ੍ਰਬੰਧ ਕੀ ਕੀ ਕੀਤੇ ਹੋਏ ਸੰਗਤਾਂ ਵਾਸਤੇ?
ਪ੍ਰਬੰਧ ਦੇਖੋ ਜੀ, ਬਾਕੀ ਸੰਗਤ ਵੱਲੋਂ ਸਾਰਾ ਕੁਝ ਲਾਇਆ ਹੋਇਆ, ਜੋ ਆਈਸਕ੍ਰੀਮ ਦਾ ਸਟਾਲ ਆ ਜਾਂ ਨਿਊਡਲ ਆ ਜਾਂ ਆਪਣੇ ਦੂਜਾ ਪਕੌੜਿਆਂ ਦਾ ਲੰਗਰ ਆ।
ਅੱਛਾ, ਗੱਲ ਕਰੀਏ ਮੇਲੇ ਦੀ ਤੇ ਐਨਆਰਆਈ ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ?
ਦੋਵਾਂ ਦਾ ਜੀ ਬਹੁਤ ਸਹਿਯੋਗ ਆ, ਐਨਆਰਆਈ ਭਰਾਵਾਂ ਦਾ ਵੀ ਬਹੁਤ ਸਹਿਯੋਗ ਆ ਤੇ ਗ੍ਰਾਮ ਪੰਚਾਇਤ ਦਾ ਵੀ। ਦੋਵਾਂ ਤੋਂ ਬਿਨਾਂ ਕਿਸੇ ਜੋਗੇ ਨਹੀਂ, ਉਹਨਾਂ ਨਾਲ ਹੀ ਆ ਸਾਰਾ ਕੁਝ ਜੀ।
ਠੀਕ ਹੈ, ਕਲਾਕਾਰ ਵੀ ਲੱਗੇ ਹੋਏ ਆ ਇੱਥੇ?
ਬਿਲਕੁਲ ਜੀ, ਬਿਲਕੁਲ।
ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਇਆ, ਕਿੰਨੇ ਵਜੇ ਤੱਕ ਚੱਲੇਗਾ?
ਪ੍ਰੋਗਰਾਮ ਆਪਣਾ ਤਕਰੀਬਨ 10 ਵਜੇ ਸ਼ੁਰੂ ਹੋਇਆ, 10 11 ਵਜੇ ਜੀ। ਪਹਿਲਾਂ ਝੰਡੇ ਦੀ ਰਸਮ ਹੋਈ 10 ਵਜੇ, ਝੰਡਾ ਚੜ੍ਹਨ ਤੋਂ ਬਾਅਦ ਫਿਰ ਬਾਕੀ ਆਪਣਾ ਪ੍ਰੋਗਰਾਮ ਸ਼ੁਰੂ ਹੋ ਗਿਆ 11 ਵਜੇ।
ਸਿੰਗਰਾਂ ਦਾ ਵੀ ਪਤਾ, ਕਿਹੜੇ ਕਿਹੜੇ ਸਿੰਗਰ?
ਸਿੰਗਰ ਆਪਣੇ ਜੀ ਹਰਮਨ ਜਰਮਨ ਹੈ ਜੀ, ਦੋ ਭੈਣਾਂ ਬਹੁਤ ਸੋਹਣਾ ਲੱਗਿਆ, ਤੇ ਇੱਕ ਜਗਤਾਰ ਰੰਗੀਲਾ ਜੀ, ਉਹ ਜੋੜੀ ਆ ਜੀ, ਦੁਕਾਨਾਂ ਜੋੜੀ। ਇੱਕ ਸੂਫੀ ਆ, ਸੁਖਬੀਰ ਬਿੱਲਾ ਜੀ ਆ, ਬਾਕੀ ਸੂਫੀ ਲੱਗੇ ਹੋਏ ਆ ਜੀ, ਰਮਨ ਸੂਫੀ ਆ ਜੀ ਉਹ ਆਪਣੇ।
ਛਿੰਝ ਜਾਂ ਕਬੱਡੀ ਟੂਰਨਾਮੈਂਟ ਤਾਂ ਨਹੀਂ ਹੁੰਦੇ?
ਉਹ ਫਿਲਹਾਲ ਹਜੇ ਨਹੀਂ, ਅਜੇ ਕਰਵਾਉਂਦੇ।
ਆਉਣ ਵਾਲੇ ਸਮੇਂ ਵਿੱਚ?
ਕੋਸ਼ਿਸ਼ ਸਾਡੀ ਹੈਗੀ ਜੀ, ਸਾਡੀ ਕੋਸ਼ਿਸ਼ ਅਸੀਂ ਕਰਵਾਵਾਂਗੇ ਜੀ।
ਐਨਆਰਆਈ ਭਰਾਵਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬਾਹਰ ਤੋਂ ਵੇਖ ਰਹੇ?
ਐਨਆਰਆਈ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ। ਉਹਨਾਂ ਦੀ ਬਦੌਲਤ ਮੇਲਾ ਹੋ ਰਿਹਾ, ਕਿਉਂਕਿ ਬਾਹਰੋਂ ਪੈਸਾ ਆਉਂਦਾ, ਅਸੀਂ ਤੇ ਇਕੱਠੇ ਹੋ ਕੇ ਚਲੋ ਆਪਣਾ ਕੰਮ ਕੁਮ ਕਰ ਲਈਦੇ ਆ, ਪੈਸੇ ਨਾਲ ਹੀ ਸਾਰਾ ਕੰਮ ਹੋਣਾ ਜੀ।
ਜਿੱਦਾਂ ਆਹ ਮੇਲਾ, ਇਸ ਮੇਲੇ ਤੋਂ ਇਲਾਵਾ ਵੀ ਪਿੰਡ 'ਚ ਮੇਲੇ ਹੁੰਦੇ ਆ ਹੋਰ?
ਹਾਂਜੀ, ਵੈਸੇ ਤਾਂ ਹੋਰ ਵੀ ਤਿੰਨ ਚਾਰ ਮੇਲੇ ਹੁੰਦੇ, ਪਰ ਆਪਣਾ ਮੇਨ ਜਗ੍ਹਾ ਇਹ ਆ ਜੀ ਬਾਬੇ ਦੇ ਖਾਕੀ ਸ਼ਾਹ ਜੀ।
ਠੀਕ ਹੈ ਜੀ। ਦਰਬਾਰ ਦਾ ਪੂਰਾ ਨਾਮ ਲੈ ਕੇ ਦੱਸ ਦਿਓ।
ਧੰਨ ਧੰਨ ਪੀਰ ਬਾਬਾ ਖਾਕੀ ਸ਼ਾਹ ਜੀ, ਪਿੰਡ ਮੁੱਦੋਵਾਲੀ, ਜ਼ਿਲ੍ਹਾ ਕਪੂਰਥਲਾ।